ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਔਰ ਡੀਆਈਜੀ ਬਾਰਡਰ ਰੇਂਜ ਦੀ ਡਾਇਰੈਕਸ਼ਨਸ ਦੀ ਕੰਪਲਾਈਂਸ ਦੇ ਹੇਠ ਅੱਜ ਇੱਥੇ ਅਸੀਂ ਲੋਕ ਮਿਲਣੀ ਕਰਾਈ ਹੈਗੀ। ਇਹ ਸਿਲਸਿਲਾ ਅਸੀਂ ਪਿੱਛੇ ਸ਼ੁਰੂ ਕਰਤਾ ਹੈਗਾ। ਬਟਾਲੇ ਦੇ ਵਿੱਚ ਅਸੀਂ ਪਹਿਲਾਂ ਕਰਤੀ ਹੈਗੀ ਲੋਕ ਮਿਲਣੀ। ਇਹਦਾ ਮਕਸਦ ਇਹ ਹੈ ਕਿ ਅਸੀਂ ਪੁਲਿਸ ਐਡਮਿਨਿਸਟ੍ਰੇਸ਼ਨ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੀ ਜਿਹੜੀ ਸਮੱਸਿਆ ਹੈ, ਪ੍ਰੋਬਲਮਸ ਹੈਗੀਆਂ ਜਾਂ ਉਹਨਾਂ ਦਾ ਜਿਹੜਾ ਫੀਡਬੈਕ ਹੈ, ਉਹਨਾਂ ਦੀ ਸੁਜੈਸ਼ਨਸ ਹੈ, ਤਾਂ ਉਹ ਸੁਣੀਏ। ਜਿਸ ਤਰ੍ਹਾਂ ਇੱਥੇ ਵੀ ਅਸੀਂ ਕਰ ਰਹੇ ਸੀਗੇ ਤਾਂ ਕਾਫੀ ਸਾਰੇ ਲੋਕੀ ਸਾਨੂੰ ਫੀਡਬੈਕ ਦੇ ਰਹੇ ਸੀਗੇ, ਚੰਗੀ ਸੁਝਾਅ ਦੇ ਰਹੇ ਸੀਗੇ ਜਾਂ ਉਹਨਾਂ ਦੇ ਮਤਲਬ ਏਰੀਆ ਦੇ ਵਿੱਚ ਕਿਹੜੀ ਕਿਹੜੀ ਪੁਲਿਸ ਰਿਲੇਟਡ ਪ੍ਰੋਬਲਮਸ ਹੈਗੀਆਂ, ਉਹ ਸਾਰਾ ਅਸੀਂ ਨੋਟ ਕਰ ਲਿਆ ਹੈਗਾ। ਤਾਂ ਉਹਦੇ ਵਿੱਚ a good team of officers ਉਹ ਵੀ ਨਾਲ ਸੀਗਾ, ਤਾਂ ਅਸੀਂ ਸਾਰਾ ਨੋਟ ਕਰ ਲਿਆ। ਜਿੱਥੇ ਜਿੱਥੇ ਕੋਈ ਅਸੀਂ scope of improvement is there, ਉਹਦੇ ਤੇ ਡਿਸਕਸ ਕਰਕੇ ਆਪਾਂ ਉੱਥੇ ਇੰਪਰੂਵਮੈਂਟ ਕਰਕੇ ਇੱਕ ਚੰਗੀ ਜਿਹੜੀ ਪੁਲਿਸਿੰਗ ਹੈ ਲੋਕਾਂ ਨੂੰ ਦੇ ਦਈਏ।
ਸਰ, ਜੇ ਤੇ ਜਿਹੜਾ ਪਰਿਆਵਰਨ ਨੂੰ ਬਚਾਉਣ ਦੀ ਗੱਲ ਕੀਤੀ ਜਾਂਦੀ ਹੈ, ਜਿਹੜਾ ਉਹਨਾਂ ਦਾ ਸਵਾਲ ਸੀ, ਗੁੱਜਰ ਵੀ ਜਿਹੜੇ ਜ਼ਿੰਮੇਵਾਰ ਨੇ ਤੇ ਜ਼ਿਮੀਂਦਾਰ ਵੀ ਜ਼ਿੰਮੇਵਾਰ ਹੈ ਜਦੋਂ ਉਹ ਨਾੜ ਨੂੰ ਅੱਗ ਲਾਉਂਦਾ। ਇਹਦੇ ਬਾਰੇ ਆਪਾਂ ਕੀ ਠੋਸ ਕਦਮ ਚੁੱਕ ਰਹੇ?
ਨਹੀਂ, ਇਹਦੇ ਵਿੱਚ ਇਹ ਜਿਹੜਾ ਇਸ਼ੂ ਹੈਗਾ ਨਾ, ਇਹਦੇ ਵਿੱਚ ਹੋਰ ਵੀ ਮਹਿਕਮੇ ਹੈਗੇ ਨੇ ਇਨਵੋਲਵ। ਜਿਵੇਂ ਮੈਂ ਅੰਦਰ ਵੀ ਕਹਿ ਰਿਹਾ ਸੀਗਾ, ਜੰਗਲਾਤ ਮਹਿਕਮਾ, ਬਾਕੀ ਜਿਹੜਾ ਸਿਵਲ ਐਡਮਿਨਿਸਟ੍ਰੇਸ਼ਨ ਹੈ, ਤਾਂ ਉਹਨਾਂ ਦੇ ਨਾਲ ਡਿਸਕਸ ਕਰਕੇ ਆਪਾਂ ਇੱਕ ਪ੍ਰੋਪਰ ਇੱਕ ਕੰਪਰੀਹੈਂਸਿਵ ਸੋਲੂਸ਼ਨ ਡਿਵਾਈਸ ਕਰਦੇ ਆ, ਸੋ that ਇਸ ਤਰ੍ਹਾਂ ਦਾ ਕੋਈ ਇਸ਼ੂ ਨਾ ਹੋਵੇ ਅਗਾਂਹ।
ਸਰ, ਇੱਥੇ ਨਾ ਇੱਕ ਗੋਲੀ ਦਿੱਤੀ ਜਾਂਦੀ ਹੈ ਜਿਹੜੇ ਨਸ਼ੇ ਦੇ ਆਦੀ ਨੇ, ਉਹਨਾਂ ਨੂੰ ਨਸ਼ਾ ਛਡਾਉਣ ਵਾਸਤੇ, ਪਰ ਜਦੋਂ ਨਸ਼ੇ ਦੀ ਗੋਲੀ ਲੈਣ ਆਉਂਦੇ ਆ ਔਰ ਉੱਥੇ ਆ ਕੇ ਸਵੇਰੇ ਉਹ ਰੇਕੀ ਕਰ ਜਾਂਦੇ ਆ, ਸ਼ਾਮ ਨੂੰ ਆ ਕੇ ਕਿਸੇ ਦਾ ਮੋਟਰਸਾਈਕਲ ਚੁੱਕ ਲੈਂਦੇ ਆ, ਕਿਸੇ ਦੀ ਚੇਨ ਖੋਹ ਲੈਂਦੇ ਨੇ ਤੇ ਵਾਰਦਾਤਾਂ ਡੇਰਾ ਬਾਬਾ ਨਾਨਕ ਤੇ ਵਧੀਆਂ। ਕਿਸੇ ਯਾਤਰੀ ਨਾਲ ਇਹ ਭਾਣਾ ਵਾਪਰ ਗਿਆ ਤੇ ਪ੍ਰਸ਼ਾਸਨ ਨੂੰ ਇਹ ਉਹਦੇ ਵਾਸਤੇ ਮਾੜੀ ਗੱਲ ਹੋਈ।
ਨਹੀਂ, ਇਹਦੇ ਵਿੱਚ ਉਪਰਾਲਾ ਜਾਰੀ ਹੈ, ਤਾਂ ਇਸ ਤਰ੍ਹਾਂ ਦਾ ਕੋਈ ਵੀ ਅਨਫੋਰਚੂਨੇਟ ਇਨਸੀਡੈਂਟ ਮੇਰੇ ਧਿਆਨ 'ਚ ਨਹੀਂ ਹੈ। ਬਟ ਅਗੇਨ, ਜਿਸ ਤਰ੍ਹਾਂ ਤੁਸੀਂ ਪੁਆਇੰਟ ਆਊਟ ਕਰ ਲਿਆ, ਸਾਰੀ ਟੀਮ ਚੌਕਸ ਹੈ, ਅਲਰਟ ਹੈ ਅਬਾਊਟ these incidents, and ਜਿੱਥੇ ਇਸ ਤਰ੍ਹਾਂ ਦਾ ਕੋਈ ਇਨਸੀਡੈਂਟ ਹੁੰਦਾ ਹੈ ਤਾਂ ਅਸੀਂ ਪ੍ਰੀਵੈਂਟਿਵ ਪੁਲਿਸਿੰਗ ਵੀ ਕਰ ਰਹੇ ਹਾਂ, ਨਾਲ ਦੇ ਨਾਲ ਜੇ ਖੁਦਾ ਨਾ ਖਾਸਤਾ ਇਸ਼ੂ ਹੋ ਜਾਂਦਾ ਕਿਤੇ ਤਾਂ we'll proactively deal with such cases.
Sir, ਇਸ ਜਿਹੜੇ ਸੈਂਟਰ ਨੂੰ ਚੇਂਜ ਨਹੀਂ ਕੀਤਾ ਜਾ ਸਕਦਾ ਡੇਰਾ ਬਾਬਾ ਨਾਨਕ ਤੋਂ ਕਿਤੇ ਹੋਰ?
ਤੇ ਇਹ ਥੋੜਾ ਇਹ we can explore it.
Sir, ਇੱਕ ਸਕੂਲਾਂ ਦੇ ਸਾਹਮਣੇ ਜਿਹੜੇ ਮੁੰਡੇ ਖਲੋਤੇ ਰਹਿੰਦੇ ਨੇ ਜਦੋਂ ਛੁੱਟੀ ਟਾਈਮ ਜਾਂ ਸਕੂਲ ਲੱਗਦੇ ਨੇ, ਸਰ, ਜੇ ਪੁਲਿਸ ਦੀ ਗਸ਼ਤ ਹੋਵੇ ਜਾਂ ਪੈਟਰੋਲਿੰਗ ਹੋਵੇ ਤਾਂ ਸਰ ਉਸ ਚੀਜ਼ ਤੋਂ ਮਤਲਬ ਲੋਕ ਜਿਹੜੇ ਸੁਖੀ ਹੋ ਸਕਦੇ।
ਨਹੀਂ, ਗਸ਼ਤ ਔਰ ਪੈਟਰੋਲਿੰਗ ਦੇ ਜਿਹੜੇ ਬੰਦੋਬਸਤ ਅਸੀਂ ਕਰਤੇ ਹੈਗੇ ਨੇ, ਤਾਂ ਡਾਇਰੈਕਸ਼ਨਸ ਵੀ ਪਾਸ ਹੋਈਆਂ ਹੈਗੀਆਂ, ਤਾਂ ਗੱਡੀਆਂ ਜਿਹੜੇ ਰੈਪਿਡ ਦੀਆਂ ਹੈਗੀਆਂ, ਉਹਨਾਂ ਨੂੰ ਵੀ ਅਸੀਂ ਹਾਲਟ ਪੁਆਇੰਟਸ ਹੁਣ ਉਹਨਾਂ ਦਾ ਏਰੀਆ ਮਿਲ ਚੁੱਕਿਆ ਹੈਗਾ, ਤਾਂ ਤੁਸੀਂ ਅਗਾਂਹ ਇਨ ਨੈਕਸਟ ਫਿਊ ਡੇਜ਼ ਚੰਗੀ ਇੰਪਰੂਵਮੈਂਟ ਦੇਖੋਗੇ। Thank you.
ਦੇ ਵਿਰੁੱਧ ਔਰ ਜਿਸ ਤਰ੍ਹਾਂ ਕਿ ਟ੍ਰੈਫਿਕ ਦੇ ਵਿਰੁੱਧ ਕਿ ਬੱਚਿਆਂ ਦੇ, ਛੋਟੇ ਬੱਚੇ ਨੇ, ਉਹਦਾ ਵੀ ਜਿਸ ਤਰ੍ਹਾਂ ਵੀ ਮੈਂ ਵੀ ਇੱਕ ਸਵਾਲ ਕੀਤਾ ਐਸਐਸਪੀ ਸਾਹਿਬ ਨੂੰ ਕਿ ਸਰ, ਸਾਡੇ ਸਕੂਲ ਦੇ ਵਿੱਚ ਅੱਡੇ ਦੇ ਉੱਤੇ ਬੱਚੇ ਜਿਹੜੇ ਆ ਖਲੋਂਦੇ ਆ ਤੇ ਸਾਡੇ ਜਿਹੜੇ ਲੜਕੀਆਂ ਨੂੰ ਬਹੁਤ ਜਿਹੜੇ ਆਉਂਦੀਆਂ ਨੇ ਕਿ ਪਰੇਸ਼ਾਨੀਆਂ ਆਉਂਦੀਆਂ ਨੇ, ਉਹਦੇ ਵਾਸਤੇ ਤੁਸੀਂ ਟ੍ਰੈਫਿਕ ਤੇ ਬੱਚਿਆਂ ਵਾਸਤੇ ਵੀ ਇੱਕ ਪੁਲਿਸ ਦਾ ਥੋੜਾ ਕੋਈ ਨਾ ਕੁਝ ਕੀਤਾ ਜਾਵੇ। ਕਿ ਅਸੀਂ ਪੁਲਿਸ ਥਾਣੇ ਜਾਂਦੇ ਹਾਂ ਤੇ ਉੱਥੇ ਸਾਨੂੰ ਕਹਿੰਦੇ ਨੇ ਵੀ ਸਾਡੇ ਕੋਲ ਮੁਲਾਜ਼ਮ ਨਹੀਂ ਹੈ, ਕੁਛ ਨਹੀਂ ਹੈ, ਤੇ ਉਹਦਾ ਕਰਕੇ ਅਸੀਂ ਕਿਹਾ ਵੀ ਥੋੜੇ ਮੁਲਾਜ਼ਮ ਵਧਾਏ ਜਾਣ, ਜੋ ਕਿ ਸਾਡੇ ਬੱਚਿਆਂ ਨੂੰ ਅੱਗੇ ਤਕਲੀਫਾਂ ਨਾ ਹੋਣ, ਬੱਚੀਆਂ ਸਾਡੀਆਂ ਸੇਫ ਘਰ ਜਾ ਸਕਣ।
ਤੁਸੀਂ ਜੋ ਅੱਜ ਮੀਟਿੰਗ ਹੋਈ ਹੈ, ਉਹਦੇ ਤੋਂ ਸੰਤੁਸ਼ਟ ਹੋ?
ਸਾਂ ਸੰਤੁਸ਼ਟ ਹਾਂ ਸਰ।
ਬਿਲਕੁਲ।
ਬਸ ਉਹਨਾਂ ਨੇ ਬਿਲਕੁਲ ਸਹੀ, ਉਹਨਾਂ ਨੇ ਸਾਨੂੰ ਜਿਹੜੇ ਵਚਨ ਕੀਤੇ, ਉਹਨਾਂ ਨੇ ਜਵਾਬ ਦਿੱਤੇ, ਕਹਿੰਦੇ ਕਿ ਜਿਹੜੇ ਮਸਲੇ ਨੇ ਉਹ ਹੱਲ ਹੋਣਗੇ।